ਅੱਜ ਦੀ ਗੱਲਬਾਤ ਦਾ ਵਿਸ਼ਾ ਪੰਚਾਇਤੀ ਚੋਣ ਰਹੂਗਾ। ਪੰਚਾਇਤੀ ਚੋਣ, ਪੰਜਾਬ ਪਿੰਡਾਂ ਦਾ ਹੀ ਦੇਸ਼ ਹੈ ਅਤੇ ਵੱਡਾ ਭਾਈਚਾਰਾ ਪੰਜਾਬ ਦਾ ਪਿੰਡਾਂ ਦੇ ਵਿੱਚ ਵੱਸਦਾ। ਬੇਸ਼ੱਕ ਚਲੋ ਆਪਾਂ ਅੱਜ ਇਸ ਕਗਾਰ 'ਤੇ ਆ ਗਏ ਕਿ ਪਿੰਡ ਖਤਮ ਹੋਣ ਕੰਢੇ ਨੇ ਅਤੇ ਅਸੀਂ ਪਿੰਡਾਂ ਨੂੰ ਛੱਡ ਛੱਡ ਕੇ ਜਾਈ ਜਾਂਦੇ ਹਾਂ। ਵੱਡੇ ਤੌਰ ਦੇ ਉੱਪਰ ਸਾਡਾ ਯੂਥ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ ਵੱਡੇ ਦੇਸ਼ਾਂ ਦੇ ਵਿੱਚ ਚਲਾ ਗਿਆ। ਪਿੰਡਾਂ ਦਾ ਸ਼ਹਿਰੀਕਰਨ ਹੋ ਗਿਆ। ਜਿਹੜਾ ਕੋਈ ਬੰਦਾ ਨੌਕਰੀ ਕਰਦਾ, ਭਾਵੇਂ 5000 ਦੀ ਨੌਕਰੀ ਕਰਦਾ ਹੋਵੇ, 10,000 ਦੀ ਨੌਕਰੀ ਕਰਦਾ ਹੋਵੇ, ਉਹ ਬੰਦਾ ਹੁਣ ਪਿੰਡ ਛੱਡ ਗਿਆ। ਪਿੰਡ ਛੱਡਣ ਦੇ ਬਾਵਜੂਦ, ਪਿੰਡ ਖਾਲੀ ਹੋਣ ਦੇ ਬਾਵਜੂਦ ਪਿੰਡਾਂ ਦੇ ਵਿੱਚ ਇੱਕੋ ਗੱਲ ਦੀ ਹਮੇਸ਼ਾ ਉਡੀਕ ਰਹਿੰਦੀ ਹੈ ਕਿ ਪੰਚਾਇਤੀ ਚੋਣ ਆਖਰ ਹੋਊਗੀ ਕਦੋਂ, ਕਦੋਂ ਨਵੀਂ ਸਰਕਾਰ ਆਊਗੀ, ਕਦੋਂ ਪਿੰਡ ਦੀ ਪੰਚਾਇਤੀ ਚੋਣ ਹੋਊਗੀ। ਇੱਕ ਤਾਂ ਤੁਸੀਂ ਦੋਸਤੋ ਦੇਖਿਆ ਹੀ ਹੋਣਾ ਕਿ ਹੁਣ ਹਾਲਾਤ ਹੈ ਜਿਹੜੇ ਪੰਜਾਬ ਦੇ। ਆਪਾਂ ਕਹਿੰਦੇ ਹਾਂ ਕਿ ਪੰਜਾਬ ਨੂੰ ਬਚਾਉਣ ਕੌਣ ਆਊਗਾ? ਕੋਈ ਉੱਪਰੋਂ ਆਊਗਾ ਪੰਜਾਬ ਨੂੰ ਬਚਾਉਣ ਜਾਂ ਕੋਈ ਧਰਤੀ ਦਾ ਸੀਨਾ ਪਾੜ ਕੇ ਕੋਈ ਬੰਦਾ ਬਾਹਰ ਨਿਕਲ ਆਊਗਾ ਜਿਹੜਾ ਪੰਜਾਬ ਦੇ ਇਸ ਡੁੱਬਦੇ ਬੇੜੇ ਨੂੰ ਜਿਹੜਾ ਬੰਦਾ ਪਾਰ ਲਾ ਦੂਗਾ। ਕਦੇ ਸਾਨੂੰ ਉਹ ਬੰਦਾ ਭਗਵੰਤ ਮਾਨ ਸਾਹਿਬ ਦੇ ਵਿੱਚੋਂ ਦਿਖਦਾ, ਕਦੇ ਕੈਪਟਨ ਅਮਰਿੰਦਰ ਸਿੰਘ ਦੇ ਵਿੱਚੋਂ ਦਿਖਦਾ ਸੀ, ਕਦੇ ਸੁਖਬੀਰ ਸਿੰਘ ਬਾਦਲ ਦੇ ਵਿੱਚੋਂ ਸਾਨੂੰ ਉਹ ਬੰਦਾ ਦਿਖਦਾ ਸੀ ਜਿਹੜਾ ਬੰਦਾ ਡੁੱਬਦੇ ਹੋਏ ਪੰਜਾਬ ਦੀ ਜਿਹੜੀ ਬੇੜੀ ਹੈ ਉਸ ਬੇੜੀ ਨੂੰ ਪਾਰ ਲਾ ਦੂਗਾ। ਪਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਚਲੇ ਗਏ, ਕੈਪਟਨ ਅਮਰਿੰਦਰ ਸਾਹਿਬ ਵੀ ਚਲੇ ਗਏ, ਭਗਵੰਤ ਮਾਨ ਸਾਹਿਬ ਦੇ 2.5 ਸਾਲ ਚਲੇ ਗਏ ਅਤੇ ਹੁਣ ਤੱਕ ਡੁੱਬਦਾ ਪੰਜਾਬ ਦਾ ਬੇੜਾ ਪਾਰ ਨਹੀਂ ਲੱਗਿਆ। ਇਹ ਤਾਂ ਗੱਲ ਕਲੀਅਰ ਹੈ ਬਿਲਕੁਲ। NRI ਭਾਈਚਾਰਾ ਲੱਗਿਆ ਹੋਇਆ ਪੰਜਾਬ ਦੇ ਵਿੱਚ, ਹੋਰ ਲੋਕ ਲੱਗੇ ਹੋਏ ਨੇ ਕਿ ਪੰਜਾਬ ਬਚਾਉਣਾ, ਪੰਜਾਬ ਬਚਾਉਣਾ। ਦੇਖੋ ਕਿ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਹਦੇ ਗੱਲਾਂ ਕਰਾਂਗੇ ਕਿ ਕਿਸ ਕਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਇੱਕ ਜਕੜ ਹੈ, ਕਿਵੇਂ ਇੱਕ ਪਿੰਡ ਤੋਂ ਲੈ ਕੇ ਦੁਨੀਆ ਦੀ ਪਾਰਲੀਮੈਂਟ ਦੇ ਵਿੱਚ ਬੈਠੇ ਹੋਏ ਲੋਕ ਕਿਵੇਂ ਇਸ ਸਿਸਟਮ ਨੂੰ ਕੰਟਰੋਲ ਕਰ ਰਹੇ ਨੇ। ਇੱਕ ਇੱਕ ਪਰਤਾਂ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਖੋਲਾਂਗੇ। ਪਰ ਉਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਜਦੋਂ ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ ਦੋਸਤੋ, ਉਹ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੋ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਚੈਨਲ ਦੇ ਉੱਪਰ ਤੁਹਾਨੂੰ ਅਸੀਂ ਇਹੋ ਜਿਹਾ ਕੰਟੈਂਟ ਦੇਵਾਂਗੇ ਬੜੀ ਸਰਲ ਭਾਸ਼ਾ ਦੇ ਵਿੱਚ, ਬੜੇ ਸੌਖੇ ਸ਼ਬਦਾਂ ਦੇ ਵਿੱਚ, ਕਿ ਤੁਹਾਨੂੰ ਸਮਝ ਪਊਗਾ ਕਿ ਅਸਲ ਦੇ ਵਿੱਚ ਦੁਨੀਆ ਦੇ ਵਿੱਚ ਚੱਲ ਕੀ ਰਿਹਾ। ਪਰ ਆਪਾਂ ਅੱਜ ਦੀ ਜਿਹੜੀ ਹੈਗੀ ਆ ਪਿੰਡ ਦੀ ਪੰਚਾਇਤੀ ਚੋਣ ਨੂੰ ਲੈ ਕੇ ਆਪਾਂ ਦੋ ਗੱਲਾਂ ਕਰਾਂਗੇ ਕਿ ਦੂਜਾ ਕਿ ਉੱਜੜ ਰਿਹਾ ਜਿਹੜਾ ਪੰਜਾਬ ਹੈ, ਕਿ ਉੱਜੜ ਰਿਹਾ ਜਿਹੜਾ ਪੰਜਾਬ ਹੈ, ਅਸੀਂ ਲੋਕ ਦੇਖਦੇ ਹਾਂ ਕਿ ਸਿਆਸਤਦਾਨ ਇਸ ਪੰਜਾਬ ਨੂੰ ਬਚਾਉਣਗੇ ਅਤੇ ਸਿਆਸਤਦਾਨ ਕਿਹੜੇ ਸਿਆਸਤਦਾਨ ਪੰਜਾਬ ਨੂੰ ਬਚਾਉਣਗੇ? ਉਹ ਸਿਆਸਤਦਾਨ ਜਿਹੜੇ ਸਿਰਫ ਜਿਨ੍ਹਾਂ ਨੂੰ ਆਪਣੀ ਸਰਕਾਰ ਬਣਾਉਣ ਤੱਕ ਪੰਜਾਬੀਆਂ ਦੀ ਲੋੜ ਹੈ, ਜਾਂ ਉਹ ਲੋਕ ਜਿਹੜੇ ਸਿਰਫ ਵਿਰੋਧੀ ਧਿਰਾਂ ਦੇ ਵਿੱਚ ਬੈਠੇ ਨੇ ਇਸ ਕਰਕੇ ਪੰਜਾਬ ਹਿਤੈਸ਼ੀ ਹੋਣ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਕੁਰਸੀ 'ਤੇ ਪਹੁੰਚੀਏ, ਉਹ ਲੋਕ ਪੰਜਾਬ ਬਚਾਉਣਗੇ?
ਪੰਜਾਬ ਦੇ ਸਿਰ ਦੇ ਉੱਪਰ ਦਿਨ ਬ ਦਿਨ ਕਰਜ਼ੇ ਦੀ ਜਿਹੜੀ ਪੰਡ ਹੈ, ਉਹ ਪੰਡ ਭਾਰੀ ਹੁੰਦੀ ਜਾ ਰਹੀ ਹੈ। ਆਮ ਆਦਮੀ ਪਾਰਟੀ ਵੀ ਇਸ ਗੱਲ ਦੇ ਨਾਲ ਸੱਤਾ ਦੇ ਵਿੱਚ ਆਏ ਸੀਗੇ, ਪੰਜਾਬ ਦੇ ਸਿਰੋਂ ਅਸੀਂ ਕਰਜ਼ੇ ਦੀ ਪੰਡ ਲਾਹਵਾਂਗੇ, ਪਰ 47,000 ਕਰੋੜ ਦਾ ਕਰਜ਼ਾ ਤਾਂ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਚੁੱਕ ਲਿਆ। ਫਿਰ ਕਿੱਥੋਂ ਤੁਸੀਂ ਕਰਜ਼ਾ ਲਾਹ ਦੋਗੇ? 2.5 ਸਾਲ ਤੁਹਾਨੂੰ ਹੋਣ ਵਾਲੇ ਨੇ। 2.5 ਸਾਲ ਦੇ ਵਿੱਚ ਤੁਸੀਂ ਜਿਹੜਾ 47,000 ਚੁੱਕਿਆ, ਆਹੀ 47,000 ਲਾ ਕੇ ਤੁਸੀਂ ਦਿਖਾ ਦਿਓ। ਜਿਹੜਾ 3 ਲੱਖ ਪਲੱਸ ਦਾ ਕਰਜ਼ਾ ਪਹਿਲਾਂ ਚੜ੍ਹਿਆ ਹੋਇਆ, ਉਹ ਕਰਜ਼ਾ ਲਾਹੁਣਾ ਤਾਂ ਬੜੀ ਦੂਰ ਦੀ ਗੱਲ ਹੈ। ਜਾਂ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਜਿਹੜੀਆਂ ਰਾਜ ਕਰਕੇ ਚਲੀ ਗਈਆਂ, ਉਹ ਪੰਜਾਬ ਨੂੰ ਬਚਾਉਣਗੀਆਂ? ਦੇਖੋ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਬੇਚੈਨੀ ਹੈ। ਕਦੇ ਅਸੀਂ ਕਿਸਾਨ ਆਗੂਆਂ ਦੇ ਪਿੱਛੇ ਹੁੰਦੇ ਹਾਂ, ਕਦੇ ਅਸੀਂ ਦੀਪ ਸਿੱਧੂ ਦੇ ਪਿੱਛੇ ਹੁੰਦੇ ਹਾਂ, ਕਦੇ ਸਾਡੇ ਲੋਕ ਅੰਮ੍ਰਿਤਪਾਲ ਦੇ ਪਿੱਛੇ ਲੱਗ ਜਾਂਦੇ ਨੇ, ਕਦੇ ਆਮ ਆਦਮੀ ਪਾਰਟੀ ਦੇ ਪਿੱਛੇ ਲੱਗ ਜਾਂਦੇ ਨੇ, ਕਦੇ ਅਕਾਲੀ ਦਲ ਦੇ ਪਿੱਛੇ ਲੱਗ ਜਾਂਦੇ ਨੇ, ਕਦੇ ਕਾਂਗਰਸ ਦੇ ਪਿੱਛੇ ਲੱਗ ਜਾਂਦੇ ਨੇ, ਕਦੇ ਸਿਮਰਨਜੀਤ ਮਾਨ ਦੇ ਪਿੱਛੇ ਲੱਗ ਜਾਂਦੇ ਨੇ। ਕਿਉਂਕਿ ਸਾਡੇ ਲੋਕਾਂ ਦੇ ਵਿੱਚ ਬੇਚੈਨੀ ਹੈ, ਉਹਨਾਂ ਲੱਗਦਾ ਕਿ ਇਹ ਸਾਡਾ ਲੀਡਰ ਹੈ, ਸਾਨੂੰ ਡੁੱਬਦਿਆਂ ਹੋਇਆਂ ਨੂੰ ਆਹ ਬੰਦਾ ਬਚਾ ਲੂਗਾ। ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ, ਕਿਸੇ ਨੇ ਤੁਹਾਨੂੰ ਬਚਾਉਣਾ ਨਹੀਂ। ਜੇਕਰ ਤੁਹਾਨੂੰ ਕਿਸੇ ਨੇ ਬਚਾਉਣਾ ਤਾਂ ਉਹ ਤੁਹਾਡੇ ਆਪਣੇ ਉਪਰਾਲਿਆਂ ਨੇ ਬਚਾਉਣਾ। ਉਹ ਉਪਰਾਲੇ ਜਿਹੜੇ ਛੋਟੇ-ਛੋਟੇ ਹੋਣਗੇ। ਬੇਸ਼ੱਕ ਤੁਸੀਂ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਸਟੱਡੀ ਕਰੋ, ਤੁਸੀਂ ਪੜ੍ਹੋ, ਤੁਸੀਂ ਸੁਣੋ, ਤੁਸੀਂ ਦੇਖੋ ਟੈਲੀਵਿਜ਼ਨਾਂ ਦੇ ਉੱਪਰ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ, ਪਰ ਤੁਹਾਨੂੰ ਐਕਸ਼ਨ ਉੱਥੇ ਲੈਣਾ ਪੈਣਾ ਜਿੱਥੇ ਤੁਸੀਂ ਰਹਿ ਰਹੇ ਹੋ। ਹੁਣ ਰਿਹਾਇਸ਼ ਤੋਂ ਤੁਹਾਡੀ ਇੱਕ ਪਿੰਡ ਦੇ ਵਿੱਚ ਹੈ ਅਤੇ ਸੋਚੇ ਤੁਸੀਂ ਜਾਂਦੇ ਹੋ ਕਿ ਅਮੈਰੀਕਾ ਦੇ ਵਿੱਚ ਐਂ ਹੋ ਰਿਹਾ ਕਿ ਅਸੀਂ ਵੀ ਐਂ ਕਰ ਦਾਂਗੇ, ਬਿਲਕੁਲ ਨਹੀਂ। ਜਿੱਥੇ ਤੁਸੀਂ ਰਹਿ ਰਹੇ ਹੋ ਸਭ ਕੁਛ ਉੱਥੇ ਹੋਊਗਾ। ਹੁਣ ਜੇ ਆਪਾਂ ਸੱਚਮੁੱਚ ਸੁਧਾਰ ਕਰਨਾ ਚਾਹੁੰਦੇ ਹਾਂ ਪਿੰਡਾਂ ਦੇ ਵਿੱਚ, ਦੇਖੋ ਦੋ ਚੀਜ਼ਾਂ ਪਿੰਡਾਂ ਦੀਆਂ ਬੜੀਆਂ ਅਹਿਮ ਨੇ ਜਿਹੜੀਆਂ ਪਿੰਡਾਂ ਨੂੰ ਬਣਾ ਕੇ ਰੱਖਦੀਆਂ ਨੇ। ਉਹ ਦੋ ਚੀਜ਼ਾਂ ਕਿਹੜੀਆਂ ਨੇ? ਇੱਕ ਤਾਂ ਹੈਗਾ ਪਿੰਡਾਂ ਦਾ ਭਾਈਚਾਰਾ, ਪੰਜਾਬ ਦੇ ਜਿਹੜੇ ਲੋਕ ਨੇ ਇਹਨਾਂ ਦਾ ਭਾਈਚਾਰਾ ਬੜਾ ਜ਼ਰੂਰੀ ਹੈ ਪਿੰਡਾਂ ਦੇ ਵਿੱਚ ਵਸਦੇ ਲੋਕਾਂ ਦਾ। ਦੂਜੀ ਹੈਗੀ ਹੈ ਪੰਜਾਬ ਦੀ ਖੇਤੀ। ਜੇਕਰ ਭਾਈਚਾਰਾ ਬਿਲਡ ਕਰਨਾ ਤਾਂ ਜਿਹੜੀ ਪਿੰਡ ਦੀ ਪੰਚਾਇਤ ਹੈ, ਉਹ ਪੰਚਾਇਤ ਸਿਆਸੀ ਪਾਰਟੀ ਤੋਂ ਮੁਕਤ ਹੋਵੇ, ਸਿਆਸੀ ਪਾਰਟੀ ਦਾ ਉਹਦੇ 'ਚ ਕੋਈ ਦਖਲ ਨਾ ਹੋਵੇ। ਜਿਹੜੇ ਪੰਚ ਚੁਣੇ ਜਾਣ, ਸਰਪੰਚ ਚੁਣੇ ਜਾਣ, ਉਹ ਨਿਰੋਲ ਪਿੰਡ ਦੇ ਹੋਣ, ਕਿਸੇ ਸਿਆਸੀ ਧਿਰ ਦੇ ਨਾ ਹੋਣ, ਉਹ ਭਲਾ ਹੋ ਸਕਦਾ। ਦੂਜਾ ਹੈਗੀ ਹੈ ਪੰਜਾਬ ਦੀ ਖੇਤੀ। ਪੰਜਾਬ ਦੀ ਜੇਕਰ ਖੇਤੀ ਨੂੰ ਬਚਾਉਣਾ ਜਾਂ ਕਹਿ ਲਓ ਕਿ ਪੰਜਾਬ ਦੀ ਖੇਤੀ ਦਾ ਪੰਜਾਬ ਨੂੰ ਬਚਾਉਣ ਦੇ ਵਿੱਚ ਕੀ ਅਹਿਮ ਇੱਕ ਰੋਲ ਹੈ, ਯੋਗਦਾਨ ਹੈ, ਉਹ ਹੈਗਾ ਕਿ ਸਾਨੂੰ ਜਿਹੜੀ ਸਾਂਝੀ ਖੇਤੀ ਹੈ, ਜਿਹਨੂੰ ਆਪਾਂ ਕੋਆਪਰੇਟਿਵ ਮਾਡਲ ਕਹਿੰਦੇ ਹਾਂ, ਕਿ ਸਾਂਝਾ ਹੋਵੇ, ਭਾਵੇਂ ਸਹਿਕਾਰੀ ਸੰਸਥਾਵਾਂ ਪਿੰਡਾਂ ਦੇ ਵਿੱਚ ਬਣਾਈਆਂ ਗਈਆਂ ਸੀ, ਉਹਨਾਂ ਚੀਜ਼ਾਂ ਨੂੰ, ਦੋ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਨਾਲ ਆਪਾਂ ਪੰਜਾਬ ਦਾ ਕੋਈ ਤਿਲ ਫੁੱਲ ਜਿਹੜਾ ਹੈਗਾ ਉਹ ਭਲਾ ਕਰ ਸਕਦੇ ਹਾਂ। ਦੇਖੋ ਕਿ ਹੁਣ ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਬੰਦਾ ਸਰਪੰਚ ਬਣ ਗਿਆ, ਕੋਈ ਕਾਂਗਰਸ ਦਾ ਬਣ ਗਿਆ, ਹੁਣ ਆਮ ਆਦਮੀ ਪਾਰਟੀ ਦੇ ਬਣ ਜਾਣਗੇ। ਇਹ ਪਿੰਡ ਦੇ ਸਰਪੰਚ ਨਹੀਂ ਹੈਗੇ, ਜਿਹੜੇ ਲੋਕ ਵੋਟਾਂ ਦੇ ਵਿੱਚ ਖੜ੍ਹਨਾ ਵੀ ਚਾਹੁੰਦੇ ਨੇ, ਉਹ ਵੀ ਗੱਲ ਸਮਝਣ ਅਤੇ ਸੋਚਣ ਕਿ ਉਹ ਪਿੰਡਾਂ ਦੇ ਸਰਪੰਚ ਨਹੀਂ ਹੈਗੇ, ਉਹ ਸਿਆਸਤਦਾਨਾਂ ਦੇ ਸਰਪੰਚ ਨੇ। ਜਦੋਂ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਪਿੰਡ ਦਾ ਬੰਦਾ ਸਰਪੰਚ ਹੋਊਗਾ, ਐਂ ਕਹੂਗਾ ਕਿ ਨਾ ਮੈਂ ਅਕਾਲੀ ਦਲ ਦੇ ਨਾਲ ਆ, ਨਾ ਮੈਂ ਕਾਂਗਰਸ ਦੇ ਨਾਲ ਆ, ਨਾ ਮੈਂ ਬਸਪਾ ਦੇ ਨਾਲ ਆ, ਨਾ ਮੈਂ ਆਮ ਆਦਮੀ ਪਾਰਟੀ ਦੇ ਨਾਲ ਆ, ਨਾ ਮੈਂ BJP ਦੇ ਨਾਲ ਆ, ਕਿਸੇ ਵੀ ਸਿਆਸੀ ਧਿਰ ਦੇ ਨਾਲ ਨਹੀਂ। ਮੇਰਾ ਤਾਂ ਸਿਰਫ ਇੱਕੋ ਇੱਕ ਜਿਹੜਾ ਮਨਸੂਬਾ ਉਹ ਹੈਗਾ ਕਿ ਮੈਂ ਆਪਣੇ ਪਿੰਡ ਨੂੰ ਨਸ਼ਾ ਰਹਿਤ ਕਰਨਾ, ਮੈਂ ਆਪਣੇ ਪਿੰਡ ਦੀ ਸਾਫ਼ ਸਫਾਈ ਵੱਲ ਧਿਆਨ ਦੇਣਾ। ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਹੈ, ਮਹੱਤਵਪੂਰਨ ਗੱਲ ਹੈ, ਉਹ ਗੱਲ ਹੈਗੀ ਹੈ ਕਿ ਮੈਂ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਹੈ, ਸਾਡੀਆਂ ਨਸਲਾਂ ਨੇ, ਉਹਨਾਂ ਦੇ ਲਈ ਮੈਂ ਐਜੂਕੇਸ਼ਨ ਦਾ ਹੀ ਪ੍ਰਬੰਧ ਕਰਨਾ। ਐਜੂਕੇਸ਼ਨ ਉਦੋਂ ਪ੍ਰਬੰਧ ਹੋ ਸਕੂਗਾ ਐਜੂਕੇਸ਼ਨ ਦਾ ਜਦੋਂ ਸਰਪੰਚ ਖੁਦ ਪੜ੍ਹਿਆ ਲਿਖਿਆ ਹੋਊਗਾ, ਜਦੋਂ ਪੰਚ ਖੁਦ ਪੜ੍ਹਿਆ ਲਿਖਿਆ ਹੋਊਗਾ, ਉਦੋਂ ਸਾਰੀ ਇਹ ਗੱਲ ਜਿਹੜੀ ਹੈਗੀ ਅੱਗੇ ਤੁਰ ਸਕੂਗੀ। ਕਿਉਂਕਿ ਪਿੰਡ ਦੇ ਵਿੱਚ ਸਕੂਲ ਤਾਂ ਹੁੰਦੇ ਨੇ, ਸਰਕਾਰੀ ਸਕੂਲ ਹੁੰਦੇ ਨੇ, ਹੋਰ ਸਕੂਲ ਹੁੰਦੇ ਨੇ, ਉਹਨਾਂ ਸਕੂਲਾਂ ਦੇ ਵਿੱਚ ਬੱਚੇ ਭੇਜ ਦੇਣਾ ਜਾਂ ਇੰਗਲਿਸ਼ ਮੀਡੀਅਮ ਭਾਵੇਂ CBSE board ਨੇ, ICSE board ਨੇ, ਇਹਨਾਂ ਦੇ ਵਿੱਚ ਬੱਚੇ ਭੇਜ ਦੇਣਾ ਹੀ ਐਜੂਕੇਸ਼ਨ ਨਹੀਂ ਹੈਗੀ। ਸਾਨੂੰ ਬੱਚਿਆਂ ਦੇ ਦਿਮਾਗ ਨੂੰ ਡਿਵੈਲਪ ਕਰਨ ਦੇ ਲਈ ਬੜੇ ਜਿਹੜੇ ਸੈਂਟਰ ਨੇ, ਸੈਂਟਰ ਡਿਵੈਲਪ ਕਰਨੇ ਪੈਣੇ ਨੇ। ਸਾਨੂੰ ਬਹੁਤ ਇੱਦਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਸੈਂਟਰ ਨੇ ਉਹ ਲੈ ਕੇ ਆਉਣੇ ਪੈਣੇ ਨੇ, ਜਿੱਥੇ ਬੱਚਿਆਂ ਨੂੰ ਜਿਹੜੀ ਹਾਇਰ ਐਜੂਕੇਸ਼ਨ ਹੈ ਉਹਦਾ ਪਤਾ ਚੱਲ ਸਕੇ ਕਿ ਅਸੀਂ ਅੱਗੇ ਆਪਣੇ ਜ਼ਿੰਦਗੀ ਦੇ ਵਿੱਚ ਕੀ ਕਰ ਸਕਦੇ ਹਾਂ, ਬੱਚਿਆਂ ਨੂੰ ਪਤਾ ਲੱਗ ਸਕੇ ਕਿ ਦੁਨੀਆ ਦੇ ਵਿੱਚ ਹੋ ਕੀ ਰਿਹਾ। ਹੁਣ ਬੱਚੇ ਸਕੂਲ ਦੇ ਵਿੱਚ ਜਾਂਦੇ ਨੇ, ਘੋੜੇ ਵਾਂਗ, ਊਠ ਵਾਂਗ ਉਹਨਾਂ ਦੇ ਬੈਗ ਮੋਢਿਆਂ ਦੇ ਉੱਪਰ ਲੱਦ ਤੇ ਜਾਂਦੇ ਨੇ, ਬੱਸ ਦੇ ਵਿੱਚ ਬਿਠਾ ਤੇ ਜਾਂਦੇ ਨੇ, ਬੱਸ ਦੇ ਵਿੱਚ ਉਤਾਰ ਲਏ ਜਾਂਦੇ ਨੇ, ਉੱਥੋਂ ਤੱਕ ਸੀਮਤ ਹੈ। ਤੀਜਾ ਸਰਪੰਚ ਦਾ ਚੌਥਾ ਮਨੋਰਥ ਹੋਵੇ ਕਿ ਅਸੀਂ ਆਪਣੇ ਪਿੰਡ ਵੱਲ ਧਿਆਨ ਦੇਣਾ, ਪਿੰਡ ਤੋਂ ਬਾਹਰ। ਦੇਖੋ, ਇੱਕ ਤਾਂ ਜੇ ਬੰਦਾ ਕਿਸੇ MLA MP ਨਾਲ ਜੁੜਿਆ ਹੁੰਦਾ, ਸਿਆਸੀ ਧਿਰ ਦੇ ਨਾਲ ਜੁੜਿਆ ਹੁੰਦਾ, ਉਹ ਦੋਸਤੋ ਕੀ ਕਰਦੇ ਨੇ, ਉਹਦਾ ਧਿਆਨ ਜ਼ਿਆਦਾ ਝਗੜਿਆਂ ਨਿਪਟਾਉਣ ਦੇ ਵਿੱਚ ਰਹਿੰਦਾ। ਗੱਡੀ ਭਰੀ ਚਾਰ ਬੰਦਿਆਂ ਦੀ ਇੱਧਰ ਨੂੰ, ਗੱਡੀ ਭਰੀ ਚਾਰ ਬੰਦਿਆਂ ਦੀ ਉੱਧਰ ਨੂੰ, ਇੱਦਾਂ ਗੱਲ ਨਹੀਂ ਬਣਨੀ ਹੈਗੀ। ਜਿਹੜਾ ਸਰਪੰਚ ਤੁਸੀਂ ਚੁਣੋਗੇ, ਸਰਪੰਚ ਮਤਲਬ ਕਿ ਪਿੰਡ ਦੇ ਹੀ ਫੋਕਸ ਹੋਵੇ, ਇਹ ਗੱਲ 'ਤੇ ਫੋਕਸ ਹੋਵੇ ਕਿ ਮੈਂ 5-10 ਹਜ਼ਾਰ SHO ਕੋਲੋਂ ਲੈਣਾ ਹੈਗਾ ਆਪਣੇ ਪਿੰਡ ਦਾ ਕਲੇਸ਼ ਖੜ੍ਹਾ ਕਰਕੇ, ਮੈਂ ਤਾਂ ਆਪਣੇ ਪਿੰਡ ਦੇ ਵਿੱਚ ਪੁਲਿਸ ਆਉਣ ਨਹੀਂ ਦੇਣੀ ਹੈਗੀ, ਮੈਂ ਤਾਂ ਪੰਚਾਇਤ ਦੇ ਵਿੱਚ ਬੈਠ ਕੇ, ਪੰਚਾਇਤ ਘਰ ਦੇ ਵਿੱਚ ਬੈਠ ਕੇ ਮੈਂ ਤਾਂ ਸਾਰਾ ਜਿਹੜਾ ਮਸਲਾ ਉਹ ਸੁਲਝਾ ਲੈਣਾ। ਉਹ ਸਰਪੰਚ ਪਿੰਡ ਤੋਂ ਚੱਲੂਗਾ। ਸਰਪੰਚ ਉਹ, ਮੈਂ ਇੱਕ ਵਾਰ ਰਿਪੀਟ ਕਰ ਦੇਣਾ ਚਾਹੁੰਦਾ, ਸਰਪੰਚ ਉਹ ਐਜੂਕੇਸ਼ਨ ਵੱਲ ਧਿਆਨ ਦੇਵੇ, ਖੇਡਾਂ ਵੱਲ ਧਿਆਨ ਦੇਵੇ, ਸਾਫ਼ ਸਫਾਈ ਵੱਲ ਧਿਆਨ ਦੇਵੇ ਅਤੇ ਇਸ ਤੋਂ ਇਲਾਵਾ ਪਿੰਡ ਦੇ ਭਾਈਚਾਰੇ ਵੱਲ ਧਿਆਨ ਦੇਵੇ, ਪਿੰਡ ਦੀ ਖੇਤੀ ਨੂੰ, ਪੰਜਾਬ ਦੀ ਖੇਤੀ ਨੂੰ, ਪਿੰਡ ਦੀ ਖੇਤੀ ਨੂੰ ਸਾਂਝੀ ਬਣਾਉਣ ਦੇ ਲਈ ਉਹ ਬੰਦਾ ਧਿਆਨ ਦੇਵੇ, ਉਦੋਂ ਕੁਛ ਹੋ ਸਕਦਾ। ਨਹੀਂ ਅਦਰਵਾਈਜ਼ ਤੁਹਾਨੂੰ ਲੱਗਦਾ ਹੋਊਗਾ ਕਿ ਉੱਪਰੋਂ ਕੋਈ ਬੰਦਾ ਆ ਜਾਊਗਾ ਪੰਜਾਬ ਬਚਾ ਲੂਗਾ, ਨਾ ਉੱਪਰੋਂ ਕਿਸੇ ਨੇ ਆਉਣਾ, ਨਾ ਧਰਤੀ ਪਾੜ ਕੇ ਕਿਸੇ ਨੇ ਆਉਣਾ, ਲੋਕ ਇੱਥੋਂ ਹੀ ਆਉਣਗੇ, ਤੁਹਾਡੀ ਹਿੱਕ 'ਤੇ ਇਹ ਲੀਡਰ ਇੱਥੇ ਹੀ ਮੂੰਗ ਦਲਣਗੇ।